ਹਾਂਜੀ, ਸਭ ਤੋਂ ਪਹਿਲਾਂ ਸਾਰੇ ਸਾਥੀ ਨੂੰ ਸਤਿ ਸ੍ਰੀ ਅਕਾਲ। ਹੋਪ ਹੈ ਤੁਸੀਂ ਸਾਰੇ ਜਣੇ ਠੀਕ ਹੋ, ਕਿਉਂਕਿ ਲਗਾਤਾਰ ਤੁਹਾਨੂੰ ਹੋ ਗਿਆ ਜਿੰਨੇ ਦਿਨ, ਅੱਜ ਇੱਕ ਹਫ਼ਤਾ ਹੋ ਗਿਆ ਹੈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਅੱਜ ਤੱਕ ਕਦੇ ਨਹੀਂ ਪਹੁੰਚਿਆ। ਇੱਕ ਹਫ਼ਤਾ ਹੋ ਗਿਆ, ਪਾਣੀ ਲਗਾਤਾਰ ਦਿਨ ਸੇ ਦਿਨ ਵੱਧ ਰਿਹਾ ਹੈ, ਵੀ ਘਟਣ ਦੇ ਨਾਂ ਤੇ ਨਹੀਂ। ਕੱਲ ਪਹਿਲਾਂ ਪਾਣੀ ਇੱਥੋਂ ਤੱਕ ਸੀ, ਅੱਜ ਅਸੀਂ ਗਏ ਸੀ ਜਦੋਂ ਪਾਣੀ ਇੱਥੋਂ ਤੋਂ ਉੱਪਰ ਤੱਕ ਹੋਰ ਵੱਧ ਰਿਹਾ ਸੀ। ਕਿਉਂਕਿ ਜੇਕਰ ਜਦੋਂ ਅਸੀਂ ਪਿੱਛੇ ਇੱਕ ਬਦਲਾਅ ਦੀ ਗੱਲ ਕੀਤੀ, ਅਸੀਂ ਕੀਤੀ ਵੋਟਾਂ ਪਾਈਆਂ ਸੀ ਬਦਲਾਅ ਹੋ ਜਾਏ, ਪਰ ਬਦਲਾਅ ਅਸੀਂ ਅੱਜ ਦੇਖਿਆ ਬਦਲਾਅ ਕੀ ਸਾਨੂੰ ਮਿਲਿਆ ਹੈ। ਕਿਉਂਕਿ ਵੋਟਾਂ ਪਾ ਕੇ ਆਪੋ ਆਪਦਾ ਇਹਨਾਂ ਨੂੰ ਹੈਗਾ ਸੀ ਮਤਲਬ, ਅਸੀਂ ਆਪਦਾ ਵੋਟਾਂ ਲੈ ਕੇ ਸਾਡਾ ਕੰਮ ਹੋ ਗਿਆ ਸੀ, ਉਸ ਤੋਂ ਬਾਅਦ ਕਿਸੇ ਨੂੰ ਕੀ ਭੋਜਨ। ਕਿਉਂਕਿ ਤੁਸੀਂ ਆਪ ਹੀ ਦੇਖਿਆ ਜੇ ਪਿੱਛੇ ਨੁਕਸਾਨਾਂ, ਵੀ ਕਿੰਨਾ ਨੁਕਸਾਨ ਹੋ ਚੁੱਕਿਆ ਹੈ। ਕਿਉਂਕਿ ਜਦੋਂ ਕਹਿਣਾ ਸੀ ਇਹਨਾਂ ਆਮ ਆਦਮੀ ਨੇ ਅਸੀਂ ਹਰ ਵਰਗ ਨਾਲ ਨਾਲ ਖੜਾਂਗੇ, ਹਰੇਕ ਪੱਖ ਨਾਲ ਨਾਲ ਖੜਾਂਗੇ, ਜਦੋਂ ਸਾਨੂੰ ਆਵਾਜ਼ ਮਾਰੋਗੇ, ਪਰ ਅੱਜ ਇਹਨਾਂ ਨੂੰ ਇੱਕ ਹਫ਼ਤਾ ਆ ਗਿਆ ਪ੍ਰਸ਼ਾਸਨ ਨੂੰ ਅੱਜ ਤੱਕ ਇਹ ਵੀ, ਕਿਉਂਕਿ ਸੁੱਤੇ ਕਿਉਂ ਪਏ ਨੇ, ਇਹਨਾਂ ਦੀ ਕਿਉਂ ਨੀਂਦ, ਕਿਉਂਕਿ ਇਹਨਾਂ ਨੂੰ ਇਹ ਗੱਲ ਦਿਸਦੀ ਨਹੀਂ ਵੀ ਇੱਥੋਂ ਦਾ ਜਿਹੜਾ ਕਿਸਾਨ ਕਿਸ ਤਰ੍ਹਾਂ ਆਪਦੇ, ਜਦੋਂ ਗੱਲ ਕੀਤੀ ਜਾਵੇ ਜਾਂ ਤਾਂ ਜੰਗ ਦੀ ਜਾਂ ਪਾਣੀ ਦੇ ਮਾਰ ਦੀ, ਇਹ ਬਾਰਡਰ ਪੱਟੀ ਤੇ ਹਰੇਕ ਵਾਰ ਇਹੋ ਹੀ ਗੱਲ ਦੇਖਣ ਨੂੰ ਮਿਲਦੀ ਹੈ। ਕਿਉਂਕਿ ਤੁਸੀਂ ਇੱਥੇ ਪਹੁੰਚੇ ਜੇ, ਕਿਉਂਕਿ ਅੱਜ ਸਹੀ ਸਾਰੇ ਪਿੰਡ ਵਾਲੇ ਇਹ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਪਹੁੰਚੇ ਜੇ, ਜੋ ਪਿੰਡ ਵਾਲਿਆਂ ਦਾ ਮੁਸੀਬਤ ਵਿੱਚ ਖੜੇ ਜੇ ਔਰ ਆਉਣ ਵਾਲੇ ਮੁਸੀਬਤ ਵਿੱਚ ਅੱਗੇ ਜੇ ਪਾਣੀ ਵੱਧਦਾ ਅੱਗੇ ਵੀ ਨਾਲ ਖੜਿਆ ਜੇ। ਕਿਉਂਕਿ ਜਿੰਨਾ ਚਿਰ ਪਿੰਡ ਵਾਲਿਆਂ ਨੂੰ ਇਹ ਹੈ, ਜੇਕਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਏਗਾ, ਅਸੀਂ ਕੱਲ ਦੀਆਂ ਵੀਡੀਓ ਪਾ ਰਹੇ ਹਾਂ, ਕੱਲ ਦੀਆਂ ਵੀਡੀਓ ਪਾ ਰਹੇ ਹਾਂ, ਕਿਸੇ ਨੇ ਕੋਈ ਅਜੇ ਤੱਕ ਨਾ ਫੋਨ ਆਇਆ ਪਿੰਡ 'ਚ, ਨਾ ਕਦੇ ਪ੍ਰਸ਼ਾਸਨ ਅਧਿਕਾਰੀ ਦੀ ਕੋਈ ਸਾਡੇ ਤੱਕ ਅਜੇ ਤੱਕ ਆਵਾਜ਼ ਪਹੁੰਚੀ। ਇਸ ਕਰਕੇ ਤੁਸੀਂ ਆਪ ਹੀ ਦੇਖ ਰਹੇ ਪ੍ਰਸ਼ਾਸਨ ਕਿੰਨਾ ਕੁ ਜਾਗ ਰਿਹਾ, ਕਿੰਨਾ ਕੁ ਸੁੱਤਾ ਪਿਆ ਹੈ। ਇਸ ਕਰਕੇ ਦਵਿੰਦਰ ਸਾਹਿਬ, ਕਿਉਂਕਿ ਤੁਸੀਂ ਪਹੁੰਚੇ ਜੇ, ਪਿੰਡ ਵਾਲਿਆਂ ਵੱਲੋਂ ਦਿਲ ਤੋਂ ਧੰਨਵਾਦ, ਕਿਉਂਕਿ ਹਮੇਸ਼ਾ ਤੁਸੀਂ ਖੜੇ ਰਿਹਾ ਜੇ, ਅੱਗੇ ਵੀ ਤੁਹਾਡੇ ਨਾਲ ਖੜੇ ਆ ਤਾਂ ਅੱਜ ਵੀ ਖੜਾਂਗੇ।
ਹਲਕਾ ਫਾਜ਼ਿਲਕਾ ਦੇ ਪਿੰਡ ਗੁੱਦੜ ਭੈਣੀ ਪਹੁੰਚੇ ਹਾਂ ਔਰ ਕਾਫੀ ਜਿਹੜਾ ਪਾਣੀ ਖੇਤਾਂ ਦੇ ਵਿੱਚ ਵੜ ਚੁੱਕਿਆ, ਜਿਹੜਾ ਫਲੱਡ ਦਰਿਆ 'ਚ ਪਾਣੀ ਆਇਆ ਹੈ। ਔਰ ਮੈਂ ਸਮਝਦਾ ਅਜੇ ਤੱਕ ਤਾਂ ਪ੍ਰਸ਼ਾਸਨ ਵੱਲੋਂ ਕੋਈ ਹੱਲ ਇਹਨਾਂ ਦਾ ਨਹੀਂ ਕੀਤਾ ਗਿਆ, ਨਾ ਕੋਈ ਸਹੂਲਤ ਅਜੇ ਆਈ ਹੈ। ਔਰ ਕਿਸਾਨ ਜਿਹੜੇ ਨੇ ਬਹੁਤ ਪਰੇਸ਼ਾਨ ਨੇ। ਇੱਕ ਤਾਂ ਬਾਰਡਰ ਦਾ ਏਰੀਆ ਹੈ ਔਰ BSF ਹੈ, ਨਾਲ ਇਹਨਾਂ ਦੇ ਖੇਤ ਹੈ ਔਰ ਆਰਮੀ ਵੱਲੋਂ ਔਰ BSF ਵੱਲੋਂ ਵੀ ਬਹੁਤ ਦਿੱਕਤਾਂ ਆਉਂਦੀਆਂ, ਇਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਕਿਉਂਕਿ ਡਿਫੈਂਸ ਦਾ ਏਰੀਆ ਹੈ। ਔਰ ਪ੍ਰਸ਼ਾਸਨ ਵੱਲੋਂ ਵੀ ਅਜੇ ਤੱਕ ਕੋਈ ਇਹਨਾਂ ਨੂੰ ਸਹੂਲਤ ਨਹੀਂ, ਕੋਈ ਮਦਦ ਨਹੀਂ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਤੱਕ ਅਜੇ ਨਹੀਂ ਪਹੁੰਚਿਆ ਕਿ ਇਹਨਾਂ ਕਿਸਾਨਾਂ ਨੂੰ ਮਦਦ ਦਿੱਤੀ ਜਾਏ। ਇਹ ਚਾਰੇ ਤੋਂ ਵੀ ਇਹ ਦੱਸ ਰਹੇ ਨੇ ਕਿ 5-6 ਦਿਨ ਹੋ ਗਏ ਇਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਖੜਾ, ਚਾਰਾ ਵੀ ਇਹਨਾਂ ਕੋਲ ਹੈ ਨਹੀਂ ਔਰ ਅਜੇ ਚਾਰੇ ਦਾ ਵੀ ਕੋਈ ਇੰਤਜ਼ਾਮ ਨਹੀਂ, ਕੋਈ ਵੀ ਮਦਦ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ। ਸੋ ਮੈਂ ਪ੍ਰਸ਼ਾਸਨ ਤੋਂ ਹੀ ਮੰਗ ਕਰਦਾ ਕਿ ਪੂਰੇ ਫਾਜ਼ਿਲਕਾ ਹਲਕੇ ਬਾਰਡਰ ਏਰੀਏ ਵਾਸਤੇ, ਕਿਉਂਕਿ ਹਰ ਸਾਲ ਹੀ ਜਿਹੜਾ ਇੱਥੇ ਫਲੱਡ ਆ ਜਾਂਦਾ ਔਰ ਜਿਹੜੇ ਪ੍ਰਬੰਧ ਹੈ ਉਹ ਮੁਕੰਮਲ ਕੀਤੇ ਜਾਣ ਔਰ ਲੋਕਾਂ ਨੂੰ ਸਹੂਲਤ ਵੀ ਦਿੱਤੀ ਜਾਏ ਔਰ ਜਿਹੜੀ ਇਹਨਾਂ ਦੀ ਫਸਲ ਖਰਾਬ ਹੋਈ ਹੈ, ਚਾਰਾ ਖਰਾਬ ਹੋਇਆ, ਉਹਦਾ ਵੀ ਜਿਹੜਾ ਮੁਆਵਜ਼ਾ ਜਿਹੜਾ ਬਣਦਾ ਇਹਨਾਂ ਨੂੰ ਦਿੱਤਾ ਜਾਏ।